ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਸਾਰਿਆਂ ਵੀਰਾਂ ਦੇ ਲਈ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੈ ਜਿਹੜੇ ਆਪਣੇ ਵੀਰਾਂ ਭਰਾਵਾਂ ਨੇ ਪੇਪਰ ਭਰਾਏ ਹੋਆ Italy ਦੇ 2025 ਦੇ ਵਿੱਚ, ਤੇ ਜਿਹੜੇ ਵੀ ਕਹਿੰਦੇ ਹੈਗੇ ਆ ਕਿ ਪੇਪਰ ਨਿਕਲਣੇ ਬੰਦ ਹੋ ਗਏ, ਉਹਨਾਂ ਨਾਲ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਤੇ ਅਗਸਤ ਮਹੀਨਾ, ਏਜੰਟ ਵੀ ਕਹਿ ਦਿੰਦੇ ਆ ਕਿ ਛੁੱਟੀਆਂ ਚੱਲ ਰਹੀਆਂ, ਕਿ ਪੇਪਰ ਨਿਕਲਣੇ ਜਿਹੜੇ ਉਹ ਬੰਦ ਹੋ ਗਏ ਆ। ਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ, ਪੇਪਰ ਜਿਹੜੇ ਇਹ ਨਿਕਲ ਰਹੇ ਆ, ਭਾਵੇਂ 9 ਮਹੀਨੇ ਵਾਲੇ ਆ, ਸਾਲ ਵਾਲੇ ਜਾਂ ਫਿਰ ਡੋਮੈਸਟਿਕ ਆ। ਤੇ ਇੱਥੇ ਇੱਕ ਆਪਣੇ ਵੀਰ ਦੇ ਜਿਹੜੇ ਉਹ ਪੇਪਰ ਨਿਕਲੇ ਹੈਗੇ ਆ ਜੀ ਅਗਸਤ ਮਹੀਨੇ ਦੇ ਵਿੱਚ, ਤੇ 9 ਮਹੀਨੇ ਵਾਲੇ ਪੇਪਰ ਸੀਗੇ। ਟਾਈਮਿੰਗ ਸੀਗੀ 11:00 ਮਿੰਟ ਤੇ 17 ਸੈਕਿੰਡ ਤੇ ਉਹਨਾਂ ਦੇ ਪੇਪਰ ਭਰੇ ਗਏ ਸੀਗੇ। ਤੇ ਬਹੁਤ ਬਹੁਤ ਮੁਬਾਰਕਾਂ ਇਸ ਵੀਰ ਨੂੰ, ਪੇਪਰ ਜਿਹੜੇ ਇਹਨਾਂ ਦੇ ਨਿਕਲ ਆਏ ਆ। ਤੇ ਬਾਕੀ ਵੀ ਜਿਨ੍ਹਾਂ ਦੇ ਪੇਪਰ ਭਰੇ ਗਏ ਆ, ਵੇਟ ਕਰੋ, ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਜੇਕਰ ਸਹੀ ਟਾਈਮਿੰਗ ਤੇ ਤੇ ਸਹੀ ਤਰੀਕ ਨੂੰ ਤੁਹਾਡੇ ਪੇਪਰ ਭਰੇ ਗਏ ਆ ਤਾਂ ਪੇਪਰ ਜਿਹੜੇ ਉਹ ਜ਼ਰੂਰ ਨਿਕਲੂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਰ ਲਿਓ ਫੋਲੋ ਇਸ ਤਰ੍ਹਾਂ ਦੀਆਂ ਹੋਰ।